ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਉਮੀਦ ਕਰਦਾ ਬਾਈ ਸਭ ਦੇ ਘਰ ਪਰਿਵਾਰ ਠੀਕ ਹੋਣਗੇ। ਤੇ ਰਾਤ ਪਿਆ ਮਿੱਤਰੋ ਬਹੁਤ ਜ਼ਿਆਦਾ ਮੀਂਹ, ਮੀਂਹ ਨੇ ਕਰਾਤੀ ਪੂਰੀ ਅੱਤ। ਤੇ 12 ਵਜੇ ਹੀ ਆਪਾਂ ਜਦੋਂ ਪੈਂਦਾ ਸੀ, ਅੱਖ ਖੁੱਲ੍ਹ ਗਈ ਆਪਣੀ। ਇੱਕ ਕੁਛ ਫੋਨ ਆ ਗਿਆ ਵੀ ਮੀਂਹ ਪੈਂਦਾ ਏ ਘਰਦਿਆਂ ਦਾ ਹੀ। ਤੇ ਬਾਕੀ ਜਦੋਂ ਉੱਪਰ ਆਏ ਮਿੱਤਰੋ ਤੇ ਮੀਂਹ ਪੂਰਾ ਤੇਜ਼ ਸੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਮੀਂਹ ਦੇ ਨੁਕਸਾਨ। ਲੋ ਬਈ ਮਿੱਤਰੋ, ਇਹ ਹੈ ਮੀਂਹ ਦੇ ਨੁਕਸਾਨ। ਇਹ ਭਰ ਗਿਆ ਪਾਣੀ ਤੇ ਹੁਣ ਵਾਈਪਰ ਨਾਲ ਇੱਦਾਂ ਕੱਢਣਾ ਪੈਂਦਾ ਏ, ਇੱਥੇ ਤੋਂ ਨੀਵਾਂ ਏ ਥੋੜ੍ਹਾ ਜਿਹਾ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਅੰਦਰ ਜਾਲ ਦਾ ਹਾਲ। ਇੱਕ ਵਾਰ ਪਾਣੀ ਕੱਢ ਦਈਏ ਮਿੱਤਰੋ। ਲੋ ਬਈ ਮਿੱਤਰੋ, ਨੀਚੇ ਦਾ ਹੋ ਗਿਆ ਸਾਫ਼। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜਾਲ। ਜਾਲ ਆਪਾਂ ਨੇ ਕੱਲ੍ਹ ਏ ਸਾਫ਼ ਕੀਤਾ ਸੀ, ਇਸ ਕਰਕੇ ਥੋੜ੍ਹੀ ਬੱਚਤ ਹੋਊਗੀ। ਆ ਦੇਖੋ, ਦੇਖੋ ਹਾਲ। ਬਸ ਇਹ ਚੱਕਰ ਹੈ ਜਾਲ ਦਾ, ਹੋਰ ਕੋਈ ਚੱਕਰ ਨਹੀਂ। ਬਾਕੀ ਬੱਚੇ ਬੈਠੇ ਆ ਆਪਣੇ, ਠੀਕ ਹੈ ਜੀ। ਤੇ ਇੱਧਰ ਦੇਖੋ ਹਾਲ, ਇੱਥੋਂ ਸੁੱਕਾ, ਇੱਥੋਂ ਸੁੱਕਾ, ਬਾਕੀ ਸਾਰਾ ਗਿੱਲਾ। ਇਹਦੇ 'ਚ ਜ਼ਿਆਦਾ ਪਾਣੀ ਹੁੰਦਾ ਹੈ, ਪਤਾ ਨਹੀਂ ਕਿਉਂ। ਦੇਖਦੇ ਆ ਮਿੱਤਰੋ, ਇਹਦੀ ਛੱਤ ਏ ਬਦਲਾਵਾਂਗੇ ਜੇ ਟਾਈਮ ਟੂਮ ਲੱਗ ਗਿਆ। ਰੇਂਜ ਦੇਖ ਕੇ ਇਹਦੀ ਉੱਪਰ ਛੱਤ ਬਦਲਾ ਦਾਂਗੇ। ਇਹਨੂੰ ਚੋਣੇ ਤੇ ਹਟਾਵਾਂਗੇ ਅਗਲੇ ਸੀਜ਼ਨ ਤੱਕ। ਦੇਖਦੇ ਆ, ਕਰਦੇ ਆ ਮਿੱਤਰੋ ਇਹਦਾ ਹੀਲਾ। ਤੇ ਬਾਕੀ ਕਬੂਤਰ ਬੈਠੇ ਆ ਆਪਣੇ, ਕਬੂਤਰ ਆਪਣੇ ਤੰਦਰੁਸਤ ਹੈ। ਆ ਸੋਨੇ ਤੋਂ ਪਤਾ ਹੀ ਲੱਗਦਾ ਏ। ਲੋਕਾਂ ਦੇ ਭਾਅ ਦੀਆਂ ਬਿੱਠਾਂ, ਕਬੂਤਰਾਂ ਵਾਲਿਆਂ ਵਾਸਤੇ ਸੋਨਾ ਆਹ। ਇਹ ਆਹ, ਇਹ ਵੀ ਥੋੜ੍ਹਾ ਜਿਹਾ ਹਾਲ ਜ਼ਿਆਦਾ ਸ਼ੁੱਧ ਨਹੀਂ ਹੋਇਆ। ਲਓ ਜੀ ਮਿੱਤਰੋ, ਚੱਲਦੇ ਆ ਹੁਣ ਉੱਪਰ। ਉੱਪਰ ਦੇਖੀਏ ਖੁੱਡਿਆਂ ਦਾ ਜਾ ਕੇ ਹਾਲ। ਤੇ ਲਓ ਬਈ ਮਿੱਤਰੋ, ਚੱਲਦੇ ਆ ਹੁਣ ਸਿੱਧਾ ਉੱਪਰ। ਛਤਰੀਆਂ ਆਪਣੀਆਂ ਡਾਊਨ ਸੀ, ਇੱਕ ਖੜ੍ਹੀ ਸੀ ਤੇ ਬੱਦਲ ਹਾਲ ਵੀ ਕਿਤੇ ਗਿਆ ਨਹੀਂ, ਮੀਂਹ ਪਊਗਾ ਹਲੇ, ਲੱਗਦਾ ਤਾਂ ਹੈ ਏ। ਤੇ ਜਾਲੀ ਚੋਂ ਸਾਫ਼ ਕਰ ਦਈਏ ਜਾਲੀ ਥੋੜ੍ਹੀ ਜਿਹੀ। ਲਓ ਜੀ, ਤੇ ਬਾਕੀ ਮਿੱਤਰੋ ਡੋਲੀ ਸਾਫ਼ ਕਰਤੀ ਜੀ ਆਪਾਂ ਨੇ। ਆਹ ਦੇਖੋ ਟਰੇਆਂ। ਲਓ ਜੀ, ਟਰੇਆਂ ਵੀ ਐਨ ਸਾਫ਼ ਕਰਤੀਆਂ ਸੀ ਆਪਾਂ ਨੇ। ਲਓ ਜੀ, ਐਨ ਚਕਾਚਕ। ਤੇ ਹੁਣ ਚੱਲਦੇ ਆ ਮਿੱਤਰੋ ਉੱਪਰ। ਲਓ ਬਈ ਮਿੱਤਰੋ, ਆ ਗਏ ਆ ਉੱਪਰ। ਤੇ ਪਹਿਲਾਂ ਪਿੱਛੋਂ ਕੱਪੜਾ ਹਟਾ ਦਈਏ ਖੁੱਡੇ ਦੇ, ਤੇ ਬਾਕੀ ਫਿਰ ਦਿਖਾਉਂਦੇ ਆ ਤੁਹਾਨੂੰ।
ਲਓ ਜੀ, ਆਹ ਦੇਖੋ ਮਿੱਤਰੋ, ਤੁਸੀਂ ਅੰਦਾਜ਼ਾ ਲਾ ਸਕਦੇ ਆ, ਆਹ ਛੋਟਾ ਜਿਹਾ ਮੰਨ ਕੇ ਚਲੋ ਅੱਧੇ ਪੌਣੇ ਘੰਟੇ 'ਚ ਫੁੱਲ ਭਰ ਗਿਆ ਤਾ, ਇੰਨੀ ਤੇਜ਼ ਮੀਂਹ ਤਾ। ਲਓ ਜੀ, ਇਹਨੂੰ ਪਾਣੀ ਨੂੰ ਡੋਲ ਦਿੰਦੇ ਆ। ਵੈਸੇ ਤਾਂ ਮੀਂਹ ਦਾ ਪਾਣੀ ਜੇ ਕਬੂਤਰ ਪੀਵੇ ਜ਼ਿਆਦਾ ਤੰਦਰੁਸਤ ਰਹਿੰਦਾ ਏ। ਆਪਾਂ ਅੱਗੇ ਭਰ ਕੇ ਵੀ ਰੱਖਦੇ ਸੀ, ਕਿਉਂਕਿ ਇਹਦੇ 'ਚ ਤੱਤ ਬਹੁਤ ਹੁੰਦੇ ਆ ਮੀਂਹ ਦੇ ਪਾਣੀ 'ਚ। ਤੇ ਲਓ ਜੀ ਮਿੱਤਰੋ, ਪਹਿਲਾਂ ਡੋਲੀ ਵਾਲੇ ਕਬੂਤਰ ਖੋਲ ਦਈਏ। ਡੋਲੀ ਤਾਂ ਹੈ ਆਪਣੀ ਠੀਕ। ਤੇ ਹੁਣ ਕਰਦੇ ਆ ਮਿੱਤਰੋ ਇਹਨੂੰ ਸਾਈਡ ਬੋਰਡ ਨੂੰ। ਤੇ ਅੰਦਰ ਹੈਗਾ ਪੂਰਾ ਬੁਰਾ ਹਾਲ ਦੇਖਣੇ 'ਚ ਲੱਗ ਰਿਹਾ ਏ, ਕਿਉਂਕਿ ਆਪਾਂ ਨੇ ਰਾਤ ਹੀ ਨਹੀਂ ਢਕਿਆ ਖੁੱਡੇ ਦੀ ਮੂਹਰੇ ਤੋਂ, ਤੇ ਰਾਤ ਹੀ ਮੀਂਹ ਪੈ ਗਿਆ। ਉਹ ਵੀ ਮੀਂਹ ਵੀ ਆਏਂ ਪਿਆ ਜਿੱਕਣਾ ਪਤਾ ਨਹੀਂ ਕੀ ਹੋ ਗਿਆ ਹੁੰਦਾ ਰੱਬ ਨੂੰ। ਤੇ ਪੂਰਾ ਤਕੜਾ ਜ਼ੋਰਦਾਰ ਮੀਂਹ ਪਿਆ ਮਿੱਤਰੋ। ਹੈਂ। ਲਓ ਜੀ ਮਿੱਤਰੋ, ਕਰ ਦਈਏ ਹੁਣ ਖੁੱਡਿਆਂ ਦੀ। ਲਓ ਜੀ ਮਿੱਤਰੋ, ਮੈਨੂੰ ਤਾਂ ਲੱਗਦਾ ਤਾਕੀ ਚੋਂ ਦੇਖਿਆ ਖੁੱਡੇ 'ਚ ਬਾਛੜ ਇਹਦੇ 'ਚ ਵੀ ਆਈ ਵੀ ਹੈ। ਆਹ ਲਓ ਜੀ, ਕਰੋ ਚੈੱਕ। ਇਹ ਤਾਂ ਆਪਾਂ ਨੇ ਬਾਲਟੀ ਰੱਖਤੀ ਸੀ, ਜਿਹੜਾ ਉੱਪਰੋਂ ਇੱਥੋਂ ਗਿਰਦਾ ਸੀ ਤੇ ਇੱਕ ਉਰੇ ਗਿਰਦਾ ਏ, ਉਰੇ ਵੀ ਰੱਖ ਦਾਂਗੇ, ਕੋਈ ਚੱਕਰ ਨਹੀਂ। ਤੇ ਬਾਕੀ ਇੱਧਰੋਂ ਬਾਛੜ ਦਾ ਆਉਂਦਾ ਮਿੱਤਰੋ, ਇਹਦਾ ਤਾਕੀ ਦਾ ਹੀਲਾ ਕਰਨਾ ਪੈਣਾ। ਜਦੋਂ ਟੇਢੀ ਬਾਛੜ ਹੁੰਦੀ ਏ ਤਾਂ ਇੱਧਰੋਂ ਪਾਣੀ ਆਉਂਦਾ ਏ। ਤੇ ਬਾਕੀ ਉੱਧਰ ਦੇਖੋ ਹਾਲ, ਆਹ ਦੇਖੋ ਜੀ, ਇੱਥੋਂ ਚੋਂਦਾ ਏ। ਤੇ ਕਰਾਂਗੇ ਇਹਦਾ ਵੀ ਹੀਲਾ ਜਲਦੀ ਹੀ, ਬਸ ਇਹ ਬਰਸਾਤਾਂ ਨਿਕਲ ਜਾਵੇ ਇੱਕ ਵਾਰ, ਫਿਰ ਕਰਦੇ ਆ ਇਹਦਾ ਹੀਲਾ। ਲਓ ਜੀ, ਇਹ ਦੇਖੋ ਅੰਡੇ ਪਤਾ ਨਹੀਂ ਕਿਹਨੇ ਕਿਹਨੇ ਦੇ ਵੀ ਲਾਈਨ ਲਾਈ ਪਈ ਹੈ। ਤੇ ਲਓ ਵੀ ਮਿੱਤਰੋ, ਹੁਣ ਹੁੰਦੇ ਆ ਇੱਧਰਲੇ ਖੁੱਡੇ 'ਚ, ਦੇਖੀਏ ਇੱਧਰ ਕੀ ਹਿਸਾਬ ਕਿਤਾਬ ਹੈ, ਕੀ ਗੱਲਬਾਤ ਹੈ। ਇੱਧਰ ਦਾ ਖੁੱਡਾ ਸਾਫ਼ ਕਰਨਾ ਪਊਗਾ, ਨਹੀਂ ਕਬੂਤਰ ਬਿਮਾਰ ਹੋ ਜੂਗੇ। ਲੋ ਬਈ ਮਿੱਤਰੋ, ਇਹ ਹਟਾ ਦਈਏ ਕੱਪੜਾ। ਕੱਪੜਾ ਫਿਰ ਆਪਾਂ ਇਹ 12 ਵਜੇ ਲਾ ਕੇ ਗਏ ਰਾਤ ਨੂੰ, ਮੀਂਹ ਨੂੰ ਤੇਜ਼ ਇੰਨਾ ਤਾ ਨਾ ਦੇਖ ਕੇ। ਆਹ ਦੇਖੋ ਮਿੱਤਰੋ ਕਿਵੇਂ ਆਹ ਸਾਰੀ ਬਾਛੜ ਗਈ ਵੀ ਹੈ ਮੂਹਰੋਂ। ਦੇਖੋ ਕਿੰਨੀ ਬਾਛੜ ਗਈ ਵੀ ਅੰਦਰ। ਤੇ ਚਲੋ ਕੋਈ ਨਹੀਂ, ਵੈਸੇ ਤਾਂ ਸੁੱਕ ਗਿਆ ਇਹ ਬਾਛੜ, ਇਹਦੇ ਉੱਪਰ ਕਲੀ ਮਾਰ ਦਾਂਗੇ। ਕਲੀ ਮਾਰ ਕੇ ਨਾ ਫਿਰ ਇਹਨੂੰ ਸੁਕਾ ਦਾਂਗੇ ਖੁੱਡੇ ਨੂੰ।
ਬਾਅਦ ਚ ਸਾਫ਼ ਕਰਾਂਗੇ। ਤੇ ਬਾਕੀ ਖੁੱਡਾ ਸੁੱਕਾ ਆ, ਦੇਖੋ ਨੀਚੇ ਤੋਂ ਸਾਰੇ ਪਾਸੋਂ। ਇਹ ਨਾ ਆਪਾਂ ਨੇ ਰਾਤ ਇਹ ਤਾਕੀ ਢਕੀ ਨਹੀਂ, ਨਹੀਂ ਅੱਗੇ ਇਹ ਬੋਰਡ ਅਤੇ ਲਾ ਦਿੰਦੇ ਆ ਤੌਲੀਆ ਜਾਂ ਮੂਹਰੇ ਤਾਕੀ ਦੇ। ਇੱਧਰੋਂ ਬਾਛੜ ਸੀ, ਇੱਧਰੋਂ ਹੀ ਸਾਰਾ ਪਾਣੀ ਓ ਪਾਣੀ ਹੋ ਗਿਆ ਅੰਦਰ। ਫਿਰ ਆਪਾਂ ਰਾਤ ਨੂੰ ਆ ਕੇ 12 ਵਜੇ ਪਹਿਲਾਂ ਖੁੱਡੇ ਢੱਕ ਕੇ ਗਏ। ਨਹੀਂ ਅੱਗੇ ਆਪਾਂ ਦੇਖ ਕੇ ਉਹ ਢੱਕਦੇ ਹੁੰਦੇ ਆ ਵੀ ਹਾਂ ਮੀਂਹ ਮੂੰਹ ਕਿਆ ਏ। ਅੱਗੇ ਡੇਲੀ ਢੱਕਦੇ ਆ, ਰਾਤ ਹੀ ਨਹੀਂ ਢਕੇ ਤੇ ਰਾਤ ਹੀ ਮੀਂਹ ਪੈ ਗਿਆ ਪੂਰਾ ਤੇਜ਼, ਨਾਲੇ ਦੱਸਿਆ ਵਾ ਵੀ ਨਹੀਂ ਸੀ। ਆਹ ਦੇਖੋ, ਇਹ ਨੁਕਸਾਨ ਹੈ ਬਸ, ਹੋਰ ਕੋਈ ਨੁਕਸਾਨ ਨਹੀਂ। ਚਲੋ ਫਿਲਹਾਲ ਇਹ ਵੀ ਸੁੱਕ ਜੂਗਾ, ਕੋਈ ਐਡਾ ਸੀਨ ਨਹੀਂ, ਜ਼ਿਆਦਾ ਗਿੱਲਾ ਨਹੀਂ ਹੈ। ਤੇ ਬਾਕੀ ਮਿੱਤਰੋ, ਬੱਚਾ ਕੱਢਣੇ ਵਾਲਾ ਸੀ ਇਹ ਕਬੂਤਰ, ਸ਼ਾਇਦ ਕੱਢ ਲਿਆ ਹੋਵੇ। ਆਹ ਦੇਖੋ ਨਿਕਲ ਰਿਹਾ। ਆਹ ਦੇਖੋ ਮਿੱਤਰੋ, ਇਹਦੇ ਨੀਚੇ ਵੀ ਪਾਣੀ ਹੈ, ਜੇ ਇਹ ਨਾ ਹੁੰਦਾ ਤਾਂ ਆਂਡੇ ਵੀ ਗਿੱਲੇ ਹੋ ਸਕਦੇ ਸੀ। ਤੇ ਲਓ ਜੀ, ਕੋਈ ਨਹੀਂ, ਡੋਲੀ ਬਾਅਦ ਚੋਂ ਖੋਲ੍ਹਦੇ ਆ, ਪਹਿਲਾਂ ਨੀਚੋਂ ਕਲੀ ਲੈ ਆਈਏ, ਖੁੱਡਿਆਂ ਨੂੰ ਕਰ ਦਈਏ ਸੁੱਕਾ, ਕਲੀ ਕੁਲੀ ਪਾ ਦਈਏ। ਲਓ ਜੀ ਮਿੱਤਰੋ, ਲਿਆਂਦੀ ਏ ਕਲੀ ਤੇ ਕਲੀ ਪਾ ਦਈਏ ਮਿੱਤਰੋ ਖੁੱਡਿਆਂ 'ਚ, ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਬਾਈ ਮਿੱਤਰੋ, ਕੱਢਤੇ ਆ ਸਾਰਾ ਅੰਦਰ ਤੋਂ, ਖੁੱਡਾ ਕਰਤੇ ਆ ਸਾਫ਼। ਐਦਾਂ ਸੁੱਕਣਾ ਨਹੀਂ ਸੀ ਉੱਪਰ ਕਲੀ ਗੇਰੇ ਤੋਂ, ਹੁਣ ਐਵੇਂ ਹਵਾ ਲੱਗ ਲੂਗੀ ਇਹਨੂੰ, ਹਵਾ ਲੱਗਣ ਤੋਂ ਬਾਅਦ ਫਿਰ ਕਲੀ ਗੇਰ ਦਾਂਗੇ ਸਾਰੇ ਖੁੱਡੇ 'ਚ। ਤੇ ਬਾਕੀ ਇੱਧਰ ਕਰਤੇ ਆ ਇਹ ਬੱਚਾ, ਠੀਕ ਹੈ ਜੀ। ਇੱਧਰ ਕਿਉਂਕਿ ਗਿੱਲਾ ਸੀ, ਇਹ ਥੱਲੇ ਕਲੀ ਮਾਰ ਕੇ ਬੱਚੇ ਨੂੰ ਕਰ ਦਿੰਦੇ ਆ ਦੁਬਾਰੇ ਇੱਥੇ ਹੀ, ਤੇ ਫਿਰ ਰੱਖ ਦਿੰਦੇ ਆ ਟੋਕਰੀ ਮਿੱਤਰੋ। ਤੇ ਬਾਕੀ ਓਕੇ ਹੈ, ਕਰ ਦਈਏ ਇਹ ਕੰਮ। ਲਓ ਜੀ ਮਿੱਤਰੋ, ਕਰਤੇ ਆ ਇਹ ਖੁੱਡੇ 'ਚ ਤਾਂ ਕਲੀ ਹੀ ਕਲੀ, ਠੀਕ ਹੈ ਜੀ, ਓਕੇ ਹੋ ਗਿਆ ਇਹ ਖੁੱਡਾ ਤਾਂ ਮਿੱਤਰੋ। ਇਹ ਵੀ ਅੱਜ ਕੱਲ੍ਹ 'ਚ ਸਾਫ਼ ਕਰ ਦਾਂਗੇ, ਇੱਧਰ ਕਬੂਤਰ ਥੋੜੇ ਹੀ ਹੈ, ਇਹਨੂੰ ਵੀ ਸਾਫ਼ ਕਰ ਦਾਂਗੇ ਖੁੱਡੇ ਨੂੰ, ਕੋਈ ਚੱਕਰ ਨਹੀਂ। ਤੇ ਬਾਕੀ ਇੱਧਰ ਲੱਗ ਗਿਆ ਏ ਮਿੱਤਰੋ ਸੁੱਕਣਾ, ਦੇਖੋ ਜਿਵੇਂ ਕਿ ਉਰੇ ਤੋਂ ਸੁੱਕਣ ਲੱਗ ਗਿਆ ਏ। ਬਾਕੀ ਹੁਣ ਕਲੀ ਗੇਰ ਦਾਂਗੇ, ਪਾਣੀ ਸੋਕ ਲੂਗੀ ਹੋਰ ਵੀ ਜ਼ਿਆਦਾ, ਤੇ ਬਸ ਫਿਰ ਡਨ ਹੋ ਜਾਊਗਾ ਮਿੱਤਰੋ। ਫਿਰ ਖੋਲ੍ਹਦੇ ਆ ਆਪਾਂ ਡੋਲੀ ਵਾਲੇ ਕਬੂਤਰਾਂ ਨੂੰ, ਪਹਿਲਾਂ ਕਲੀ ਹੀ ਗੇਰ ਦਈਏ, ਸੁੱਕੀ ਜਾਊਗਾ ਆਪੇ। ਤੇ ਗੇਰ ਦਈਏ ਮਿੱਤਰੋ ਹੁਣ ਕਲੀ। ਤੇ ਹਾਂਜੀ, ਲੋ ਬਈ ਮਿੱਤਰੋ, ਗੇਰਤੀ ਏ ਕਲੀ ਖੁੱਡੇ 'ਚ, ਕਰੋ ਚੈੱਕ, ਬੱਲੋ ਕਰ ਦਈਏ ਬੰਦ। ਠੀਕ ਹੈ ਜੀ, ਕਲੀ ਗੇਰਤੀ ਆ। ਤੇ ਹੁਣ ਰੱਖਦੇ ਆ ਪਾਣੀ ਦਾ ਡਰਿੰਕਰ ਇੱਥੇ, ਤੇ ਡੋਲੀਆਂ ਖੋਲ੍ਹ ਦਿੰਦੇ ਆ।
ਲਓ ਜੀ, ਡੋਲੀਆਂ ਦੀ ਤਾਕੀਆਂ ਖੋਲ੍ਹਤੀਆਂ ਏ। ਖੁੱਡਾ ਬਿਲਕੁਲ ਆਪਣਾ ਸਾਫ਼ ਹੋ ਗਿਆ, ਬਸ ਡੋਲੀ ਨੀਚੇ ਰਹਿ ਗਿਆ ਤੇ ਡੋਲੀ ਕਰਨੀ ਰਹਿ ਗਈ ਸੀ, ਬਾਕੀ ਸਾਫ਼ ਹੋ ਗਿਆ ਮਿੱਤਰੋ। ਤੇ ਇੱਧਰ ਕਬੂਤਰੀ ਨੇ ਆਂਡੇ ਤੇ ਬੱਚੇ ਹਲੇ ਕੱਢੇ ਨਹੀਂ। ਇੱਧਰ ਇੱਕ ਬੱਚਾ ਨਿਕਲ ਗਿਆ ਏ, ਠੀਕ ਹੈ ਜੀ। ਤੇ ਬਾਕੀ ਆਪਣੇ ਕਬੂਤਰ ਪੂਰੇ ਫਿੱਟ ਹੈ ਜੀ। ਤੇ ਹੁਣ ਚੱਲਦੇ ਆ ਮਿੱਤਰੋ ਇਹ ਸਿੱਟਣ, ਸਿੱਟ ਆਈਏ, ਵਿਹਲੇ ਹੋਈਏ। ਤੇ ਲਓ ਜੀ, ਬਾਕੀ ਇਹ ਵੀ ਖੁੱਡਾ ਓਕੇ ਹੈ, ਇਹ ਵੀ ਸਾਫ਼ ਕਰ ਦਾਂਗੇ ਇੱਕ ਦੋ ਦਿਨ ਚ। ਤੇ ਓਕੇ ਹੈ ਮਿੱਤਰੋ, ਲੱਗਣ ਦੋ ਇਹਨਾਂ ਅੰਦਰ ਹਵਾ ਖੁੱਡੇ 'ਚ ਤੇ ਆਪਾਂ ਚੱਲਦੇ ਆ। ਤੇ ਲੋ ਬਈ ਮਿੱਤਰੋ, ਕਬੂਤਰ ਉਡਾਏ ਹੋਏ ਸੀ ਦੋ, ਇੱਕ ਤਾਂ ਬੈਠ ਗਿਆ, ਬਾਕੀ ਦੋ ਬੱਚੇ ਬੈਠੇ, ਇੱਕ ਉੱਡਦਾ ਹੋਊਗਾ ਮੇਰੇ ਖਿਆਲ ਤੇ। ਇਹ ਆ ਗਿਆ ਸਾਤੇ ਵਾਲਾ, ਆ ਫਿਰਦਾ। ਤੇ ਹੁਣ ਬੱਚਿਆਂ ਨੂੰ ਛੱਡਦੇ ਆ ਮਿੱਤਰੋ ਛਤਰੀਆਂ ਤੇ। ਨਵੇਂ ਬੱਚੇ ਆ ਜਿਹੜੇ, ਉਹ ਛਤਰੀਆਂ ਤੇ ਬੈਠਣ ਲੱਗ ਗਏ ਆ, ਉਹਨਾਂ ਨੂੰ ਵੀ ਛੱਡਦੇ ਆ ਛਤਰੀਆਂ ਤੇ, ਤੇ ਬੈਠੇ ਰਹੂਗੇ। ਤੇ ਦਿਖਾਉਂਦੇ ਆ ਤੁਹਾਨੂੰ ਫਿਰ। ਲਓ ਜੀ, ਬੱਚਿਆਂ ਨੂੰ ਬਿਠਾ ਦਈਏ ਮਿੱਤਰੋ ਇੱਕ ਵਾਰ ਛਤਰੀ, ਫਿਰ ਦਿਖਾਉਂਦੇ ਆ। ਲਓ ਵੀ ਮਿੱਤਰੋ, ਹਰੇ ਟੂਸਿਆਂ ਵਾਲਾ ਕਰੋ ਚੈੱਕ। ਬਾਕੀ ਸਾਰੇ ਬੱਚੇ ਬਿਠਾਤੇ ਆ। ਲਓ ਜੀ, ਇਹ ਵੀ ਗਿਆ ਛਤਰੀ ਤੇ। ਤੇ ਬਾਕੀ ਓਕੇ ਆ ਮਿੱਤਰੋ, ਬਿਠਾਤੇ ਆ ਸਾਰੇ ਬੱਚੇ। ਤੇ ਮੌਸਮ ਪੂਰਾ ਵਧੀਆ ਹੋਇਆ ਵਾ, ਹਵਾ ਚੱਲ ਰਹੀ ਹੈ। ਬਹਿਣ ਦੋ ਇਹਨਾਂ ਨੂੰ, ਇਦਾਂ ਹੀ ਵਾ ਪੱਕੇ ਹੋ ਜੂਗੇ। ਉਡਾਰੀ ਪਾਣੇ ਆ ਬਸ ਹੁਣ ਦੋ ਚਾਰ ਦਿਨਾਂ ਤੱਕ। ਓਕੇ ਆ ਬਾਕੀ। ਤੇ ਹਾਂਜੀ, ਲੋ ਬਾਈ ਮਿੱਤਰੋ, ਆਏ ਆ ਉੱਪਰ ਤੇ ਕਬੂਤਰ ਆਪਣੇ ਦੋਨੋਂ ਉੱਡ ਰਹੇ ਐ। ਤੇ ਮੀਂਹ ਆ ਗਿਆ ਸੀ, ਬੱਚੇ ਆਪਾਂ ਨੇ ਕਰਤੇ ਸੀ ਬੰਦ, ਬੱਚੇ ਬੰਦ ਕਰਤੇ ਸੀ ਆਪਾਂ ਨੇ। ਦਿਖਾਉਂਦੇ ਆ ਤੁਹਾਨੂੰ। ਲਓ ਜੀ, ਬੱਚਿਆਂ ਨੂੰ ਦਾਣੇ ਪਾ ਦਈਏ ਤੇ ਫੇਰ ਪਾਉਂਦੇ ਆ ਦੂਸਰੇ ਕਬੂਤਰਾਂ ਨੂੰ। ਤੇ ਕਬੂਤਰ ਇਹ ਉੱਡਦੇ, ਇੱਕ ਇਹ ਜਾਂਦਾ, ਇੱਕ ਇਹ ਜਾਂਦਾ। ਤੇ ਬੱਚਿਆਂ ਨੂੰ ਮਿੱਤਰੋ ਪਾ ਦਈਏ ਦਾਣੇ। ਲਓ ਜੀ ਮਿੱਤਰੋ, ਦਾਣੇ ਲਏ ਆ ਚੱਕ ਤੇ ਬੱਚਿਆਂ ਨੂੰ ਦਿੰਦੇ ਆ ਪਾ ਹੁਣ। ਠੀਕ ਹੈ ਜੀ, ਬੱਚਿਆਂ ਨੂੰ ਪਾ ਦਈਏ ਤੇ ਦੂਸਰਿਆਂ ਨੂੰ ਫੇਰ ਪਾਵਾਂਗੇ ਜਦੋਂ ਇਹ ਵੀ ਕਬੂਤਰ ਉਤਰ ਜੂਗੇ, ਨਾਲ ਦੀ ਨਾਲ ਸਾਰਿਆਂ ਨੂੰ ਪਾ ਦਾਂਗੇ। ਲਓ ਜੀ ਮਿੱਤਰੋ, ਪਾ ਤੇ ਆ ਦਾਣੇ, ਖਾਣ ਦੋ ਜੀ ਇਹਨਾਂ ਨੂੰ, ਬੱਚਿਆਂ ਨੂੰ। ਬੱਚੇ ਆਪਣੇ ਓਕੇ ਆ, ਪੂਰੇ ਤੰਦਰੁਸਤ ਹੈ। ਤੇ ਹੁਣ ਚੱਲਦੇ ਆ ਮਿੱਤਰੋ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦਈਏ। ਲਓ ਜੀ, ਆ ਗਏ ਆ ਉੱਪਰ ਤੇ ਛੱਤ ਕਰੀ ਹੋਈ ਆ ਸਾਫ਼, ਦੇਖ ਸਕਦੇ ਹੋ। ਤੇ ਕਰਤੇ ਅਸੀਂ ਓਕੇ ਰਿਪੋਰਟ ਬਾਕੀ ਖੁੱਡਿਆਂ ਦੀ ਵੀ ਮਿੱਤਰੋ।
ਤੇ ਮੀਂਹ ਹੁਣ ਹੈ ਨਹੀਂ, ਬੋਰਡ ਹਟਾ ਦਈਏ ਤੇ ਰਾਤ ਨੂੰ ਦੁਬਾਰੇ ਲਗਾ ਦਾਂਗੇ ਬੋਰਡ ਬਾਛੜ ਜਾਣੇ ਤੇ। ਤੇ ਕਬੂਤਰਾਂ ਨੂੰ ਖੋਲ ਦਈਏ ਮਿੱਤਰੋ ਬਾਹਰ। ਲਓ ਜੀ, ਇਹ ਖੋਲਤੇ ਆ ਕਬੂਤਰ ਬਾਹਰ। ਤੇ ਟਰੇ ਚੱਕ ਲਈਏ, ਟਰੇ 'ਚ ਪਾਈਏ ਦਾਣਾ। ਲਓ ਜੀ, ये लीजिए गाइस, ਹਿੰਦੀ ਕਮੈਂਟਰੀ ਕਰ ਦਈਏ ਵਿੱਚ ਨੂੰ। गाइस, हमने दाना पा दिया है, ਚੱਕੋ ਜੀ। ਬਾਕੀ ਡਰਿੰਕਰ ਧੋ ਕੇ ਭਰਨੇ ਆ ਤੇ ਦਾਣੇ ਰੱਖ ਦਈਏ ਤੇ ਇੱਕ ਵਾਰ ਦੇਖ ਲਈਏ। ਇਹਨੇ ਦੂਸਰਾ ਬੱਚਾ ਨਹੀਂ ਕੱਢਿਆ ਹਲੇ ਤੇ ਬਾਕੀ ਓਕੇ ਹੈ। ਤੇ ਤਕਰੀਬਨ ਆਹ ਅੰਡੇ ਚੋਂ ਵੀ ਬੱਚਾ ਨਿਕਲ ਜੂਗਾ ਅੱਜ ਕੱਲ੍ਹ 'ਚ। ਤੇ ਬਾਕੀ ਡੋਲੀਆਂ 'ਚ ਵੀ ਬੱਚੇ ਨਿਕਲਣੇ ਵਾਲੇ ਹੋਊਗੇ ਸ਼ਾਇਦ ਇਹ ਕਬੂਤਰੀਆਂ ਦੇ। ਤੇ ਦਾਣੇ ਪਾ ਦਈਏ ਮਿੱਤਰੋ ਇਹਨਾਂ ਨੂੰ ਅੰਦਰ ਵੀ ਖੁੱਡੇ 'ਚ, ਤੇ ਬਾਕੀ ਕੰਮ ਕਰਦੇ ਆ ਫੇਰ। ਲਓ ਜੀ, ਬਾਕੀ ਓਕੇ ਹੈ। ਕਬੂਤਰਾਂ ਦਾ ਕਰੋ ਤੁਸੀਂ ਸ਼ੌਂਕ। ਓਕੇ ਹੋ ਗਏ ਖੁੱਡੇ ਮਿੱਤਰੋ, ਐਨ ਸਾਫ਼। ਖੁੱਡਿਆਂ 'ਚ ਨਹੀਂ ਕੋਈ ਵੀ ਉਹ। ਲਓ ਜੀ, ਇੱਧਰ ਵੀ ਓਕੇ ਹੈ ਪੂਰੇ। ਠੀਕ ਹੈ ਜੀ, ਆਂਡਾ ਭੰਨਤੇ ਨੇ ਡੰਗਰ ਨੇ। ਬਾਕੀ ਓਕੇ ਹੈ ਮਿੱਤਰੋ, ਪਾ ਦਈਏ ਦਾਣੇ ਹੁਣ ਤੇ ਪਾਣੀ ਧੋ ਕੇ ਭਰ ਦਈਏ ਡਰਿੰਕਰ। ਲੋ ਜੀ ਮਿੱਤਰੋ, ਡਰਿੰਕਰ 'ਚ ਪਾਣੀ ਭਰਤੇ ਆ, ਧੋ ਕੇ ਭਰਤੇ ਆ ਤੇ ਇਹਨਾਂ ਨੂੰ ਦਾਣੇ ਪਾਏ ਹੋਏ ਸੀ। ਤੇ ਇੱਧਰ ਪਾਣੀ ਰੱਖਦੇ ਆ, ਇੱਧਰ ਦਾਣੇ ਪਾਣੇ ਹੀ ਰਹਿ ਗਏ ਬਸ, ਦਾਣੇ ਵੀ ਪਾ ਦਾਂਗੇ। ਤੇ ਇੱਧਰ ਕਬੂਤਰੀਆਂ ਤੇ ਵੱਡੇ ਜੋੜੇ ਲੱਗੇ ਵੇ ਆ ਦਾਣੇ ਖਾਣ। ਤੇ ਖਾਣ ਤੋਂ ਬਸ ਮਿੱਤਰੋ ਇਹਨਾਂ ਨੂੰ ਪਾਣੀ ਰੱਖ ਦਾਂਗੇ। ਤੇ ਦੇਖਦੇ ਆ ਮਿੱਤਰੋ ਇਹ ਵੀ ਜੇ ਬੱਚੇ ਨਿਕਲ ਜਾਵੇ। ਤੇ ਠੀਕ ਹੈ ਮਿੱਤਰੋ, I hope ਅੱਜ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ। ਬਾਏ।